ਦੱਸ ਦਈਏ ਕਿ ਲਗਾਤਾਰ ਜੇ ਗੱਲ ਕਰੀਏ ਤੇ ਆਪਣੇ ਭੋਏ ਹਲਕੇ ਦੇ ਵਿੱਚ ਧਰਨਿਆਂ ਦਾ ਜ਼ੋਰ ਜਿਹੜਾ ਆ ਥੰਮਣ ਦਾ ਨਾਮ ਨਹੀਂ ਲੈ ਰਿਹਾ। ਇਸੇ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ। ਇਸ ਸਮੇਂ ਤਾਰਾਗੜ੍ਹ ਥਾਣੇ ਦੇ ਬਾਹਰ ਖੜ੍ਹੇ ਹਾਂ, ਜਿੱਥੇ ਐਸਐਚਓ ਵੱਲੋਂ ਅ, ਝੂਠੇ ਪਰਚਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ। ਲਗਾਤਾਰ ਜੇ ਗੱਲ ਕਰੀਏ ਤਾਂ ਤਿੰਨ ਚਾਰ ਦਿਨ ਤੋਂ ਲਗਾਤਾਰ ਧਰਨਿਆਂ ਦਾ ਜ਼ੋਰ ਜਿਹੜਾ ਆ ਇਸੇ ਤਾਰਾਗੜ੍ਹ ਥਾਣੇ ਦੇ ਖਿਲਾਫ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ। ਇਸ ਸਮੇਂ ਜੀ ਗੱਲ ਕਰੀਏ, ਕਿਸਾਨ ਮਜ਼ਦੂਰ ਏਕਤਾ ਕ- ਅ, ਵੱਲੋਂ ਜਿਹੜਾ ਆ ਅੱਜ ਧਰਨਾ ਦਿੱਤਾ ਗਿਆ ਹੈ। ਥਾਣੇ ਦੇ ਬਾਹਰ ਖੜੇ ਨਾ, ਤਸਵੀਰਾਂ ਥਾਣੇ ਦੀਆਂ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਵਿਰੋਧ ਇਹੀ ਹੈ ਕਿ ਐਸਐਚਓ ਵੱਲੋਂ ਜਿਹੜਾ ਆ ਲਗਾਤਾਰ ਜਿਹੜਾ ਹੈ ਨਾ ਝੂਠੇ ਪਰਚੇ ਕਰ ਕੀਤੇ ਜਾ ਰਹੇ ਹਨ। ਇਸੇ ਤਰ੍ਹਾਂ ਜੇ ਗੱਲ ਕਰੀਏ, ਪੂਰਵ ਵਿਧਾਇਕ ਜਿਹੜੇ ਜੋਗਿੰਦਰਪਾਲ ਸੀ, ਉਹਨਾਂ ਵੱਲੋਂ ਵੀ ਧਰਨਾ ਸੜਕ ਤੇ ਦਿੱਤਾ ਗਿਆ ਸੀ। ਬੱਚੇ ਨੇ ਸਕੂਲ ਤੋਂ, ਦੇਖੋ ਤੁਸੀਂ, ਛੋਟੇ ਛੋਟੇ ਬੱਚੇ ਜਿਹੜੇ ਨੇ ਸਕੂਲ ਪੜ੍ਹਨਗੇ ਕਿ ਧਰਨਿਆਂ ਤੇ ਬੈਠਣਗੇ? ਲੇਡੀਜ਼ ਹਨ, ਸਾਡੀ ਮਾਤਰ ਸ਼ਕਤੀ ਜਿਹੜੀ ਹੈ ਇੱਥੇ ਜੁਟੀ ਹੋਈ ਹੈ, ਘਰ ਦੇ ਕੰਮ ਛੱਡ ਕੇ ਜਿਹੜੇ ਇੱਥੇ ਆਪਣੇ ਧਰਨਿਆਂ ਦੇ ਆਪਣੇ ਹੱਕਾਂ ਲਈ ਜਿਹੜੇ ਆ ਨਜਾਇਜ਼ ਪਰਚਿਆਂ ਨੂੰ ਲੈ ਕੇ ਜਿਹੜਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਹਨ। ਲਗਾਤਾਰ ਜੇ ਗੱਲ ਕਰੀਏ ਤੇ ਐਸਐਚਓ ਦੇ ਖਿਲਾਫ ਜਿਹੜੇ ਲੋਕਾਂ ਦਾ ਜਿਹੜਾ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਸ ਸੰਬੰਧੀ ਅਸੀਂ ਲੋਕਾਂ ਦੇ ਨਾਲ ਜਿਹੜੇ ਇੱਕ ਸੰਘਾ- ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ, ਮਾਤਰ ਸ਼ਕਤੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਇਸ ਸੰਬੰਧੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਕੋਰ ਕਮੇਟੀ ਆਗੂ ਲਖਵਿੰਦਰ ਸਿੰਘ ਵਰਿਆਮ ਨੰਗਲ।
ਅੱਜ ਤੁਹਾਡੇ ਵੱਲੋਂ ਤਾਰਾਗੜ੍ਹ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ, ਐਸਐਚਓ ਦੇ ਖਿਲਾਫ ਰੋਸ ਕੀਤਾ ਜਾ ਰਿਹਾ, ਕੀ ਹੈਗਾ ਕਾਰਨ?
ਆ ਮੈਂ ਇਹਦੇ ਤੇ ਤੁਹਾਡੇ ਨਾਲ ਸਾਰਾ ਚਾਨਣਾ ਪਾਉਣਾ, ਤੁਹਾਡੇ ਚੈਨਲ ਮਾ- ਅ, ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਐਸਐਚਓ ਤਾਰਾਗੜ੍ਹ ਜਿਹੜਾ ਪਬਲਿਕ ਸਰਵੈਂਟ ਆ, ਉਹ ਪਬਲਿਕ ਦੀ ਨਾ ਗੱਲ ਸੁਣ ਕੇ ਕੁਛ ਚੁਣਿੰਦਿਆਂ ਬੰਦਿਆਂ ਦੀ ਜਾਂ ਐਮਐਲਏਆਂ ਦੀ ਜਾਂ ਪਤਾ ਨਹੀਂ ਕਿਹਦੀ ਕਿਹਦੀ ਗੁਲਾਮੀ ਕਰਕੇ ਝੂਠੇ ਇੱਥੇ ਪਰਚੇ ਦਰਜ ਕੀਤੇ ਜਾ ਰਹੇ ਨੇ। ਪਿੰਡ ਮਾਜਰਾ ਦੇ ਵਿੱਚ ਜਿਹੜਾ ਵਾ ਉੱਥੇ ਕੋਈ ਪਲੇਟਾਂ ਦਾ ਝੂਠਾ ਪਰਚਾ ਕੀਤਾ ਗਿਆ, ਸੋਲਰ ਪਲੇਟਾਂ ਦਾ, ਤੇ ਸਾਹੀਂ ਉਹਦੀ ਇਨਕੁਆਇਰੀ ਕੀਤੀ ਆ ਵੀ ਉਸ ਪਿੰਡ ਦੇ ਵਿੱਚ ਸੋਲਰ ਪਲੇਟਾਂ ਆਈਆਂ ਹੀ ਨਹੀਂ, ਲੱਗੀਆਂ ਹੀ ਨਹੀਂ ਆ। ਤੇ ਉੱਥੇ ਛੇ ਬੰਦੇ, ਬਲਵਿੰਦਰ ਸਿੰਘ ਸਮੇਤ ਛੇ ਬੰਦੇ ਬਾਈ ਨੇਮ, ਨੌ ਬੰਦੇ ਅਣਪਛਾਤਿਆਂ ਤੇ ਝੂਠਾ ਪਰਚਾ ਕੀਤਾ ਗਿਆ ਵਾ। ਨਾਲ ਉਹਦੇ ਨਾਲ ਕੁੱਟਮਾਰ ਕੀਤੀ ਗਈ ਆ, ਉਹਦੇ ਨਾਲ ਜਿਹੜਾ ਵਾ ਕਾਸੀ ਬਦਸਲੂਕੀ, ਉਹਦੇ ਪੱਗ ਲਾਈ ਗਈ ਆ, ਉਹਦੇ ਵਾਲ ਖਿਲਾਰੇ ਗਏ ਨੇ। ਪੁਲਿਸ ਦੇ ਸਾਹਮਣੇ ਸਾਰਾ ਕੁਝ ਹੋਇਆ, ਉਹਨਾਂ ਬੰਦਿਆਂ ਨੇ ਕੀਤਾ। ਪੁਲਿਸ ਨੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਉਹਦੇ 'ਤੇ ਕੀਤੀ ਤੇ ਉਲਟੇ ਝੂਠੇ ਉਹਦੇ ਤੇ ਪਰਚੇ ਕੀਤੇ। ਉਹਦੇ ਤੋਂ ਅੱਗੇ ਦੂਸਰਾ ਦੋ ਨੰਬਰ ਪੁਆਇੰਟ, ਤਾਰਾਗੜ੍ਹ ਪਿੰਡ ਹੈ ਇੱਥੇ ਕਿਤੇ ਨਾਲ ਰਤਨਗੜ੍ਹ, ਰਤਨਗੜ੍ਹ ਪਿੰਡ ਹੈ ਇੱਥੇ ਨਾਲ ਲਾਗੇ, ਉੱਥੋਂ ਦਾ ਬਲਵਿੰਦਰ ਸ਼ਰਮਾ ਜੀ ਸਾਡੇ ਵਿੱਚ ਇੱਥੇ ਨੇ। ਉਹਨਾਂ ਦਾ ਬਾਰਾਂ ਅਪ੍ਰੈਲ ਨੂੰ ਇੱਥੇ ਜਾਮਨੂ ਚੌਂਕ ਦੇ ਵਿੱਚ ਖੜਾ ਸੀ, ਉਹਨਾਂ ਦੇ ਕੋਈ ਗੜੇ ਦੇ ਉੱਤੇ ਕਬਜ਼ਾ ਕਰ ਰਿਹਾ ਸੀ ਤੇ ਉਹਨਾਂ ਨੇ ਨਾਲ ਲੈ ਕੇ ਸਾਡੇ ਆਗੂ ਨੂੰ ਤੇ ਜਾਣਾ ਸੀ ਵੀਡੀਓ ਦਫ਼ਤਰ ਕਿ ਸਾਡੇ ਗੜੇ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਜਾ ਰਿਹਾ, ਪ੍ਰਸ਼ਾਸਨ ਕੋਲ ਜਾਣਾ ਸੀ ਵੀ ਸਾਡੀ ਗੱਲ ਸੁਣਾਈ ਹੋ- ਹੋਵੇ। ਕਿਸੇ ਬੰਦੇ ਨੇ ਉਹਨਾਂ ਨੂੰ ਫੋਨ ਕੀਤਾ, ਜਿਹੜੇ ਇੱਥੇ ਉਹਦਾ ਕਬਜ਼ਾ ਕਰ ਰਹੇ ਸੀ, ਉਹਨਾਂ ਨੇ ਆ ਕੇ ਗੱਡੀ ਦੇ ਵਿੱਚ ਬੇਸਬਾਰ ਰੱਖੇ ਸੀ। ਆਉਂਦੇ ਇਹਨਾਂ ਦੀਆਂ ਲੱਤਾਂ ਤੇ ਪਹਿਲਾਂ ਮਾਰੇ, ਫਿਰ ਠਾਹ ਸਿਰ 'ਚ ਮਾਰਿਆ ਤੇ ਸਿਰ ਦੇ ਵਿੱਚ ਉਹਦੇ ਚੌਦਾਂ ਟੰਕੇ ਲੱਗੇ, ਚੌਦਾਂ ਟੰਕੇ।
ਚੌਦਾਂ ਟਾਂਕੇ ਲੱਗ ਕੇ ਫਿਰ ਉਹ ਗਿਆ ਇੱਥੋਂ ਹਸਪੀਟਲ, ਸਿਵਲ ਹਸਪੀਟਲ ਪਠਾਨਕੋਟ। ਉਹਨਾਂ ਨੇ ਆਨਾਕਾਨੀ ਕਰਕੇ ਉਹਨਾਂ ਨੂੰ ਘਰ ਭੇਜ ਦਿੱਤਾ। ਉਹਨਾਂ ਦੀ ਬੇਟੀ ਜਿਹੜੀ ਆ ਖੁਦ ਜਿਹੜੀ ਐਡਵੋਕੇਟ ਆ, ਉਹ ਦੁਬਾਰਾ ਦੂਸਰੇ ਦਿਨ ਉਹਨਾਂ ਨੂੰ ਲੈ ਕੇ ਗਈ। ਫਿਰ ਉਹਨਾਂ ਨੇ ਸਿਵਲ ਹਸਪੀਟਲ ਪਠਾਨਕੋਟ ਵਾਲਿਆਂ ਨੇ ਰੈਫਰ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ। ਉੱਥੇ ਦਸ ਬਾਰਾਂ ਦਿਨ ਉਹ ਇਲਾਜ ਕਰਾ ਕੇ ਆਏ ਨੇ। ਉਹ ਜਿਹੜੇ ਉਹਨੂੰ ਸੱਟਾਂ ਲੱਗੀਆਂ, ਉਹਦੇ ਟੈਂਕੇ ਲੱਗੇ, ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਐਚ ਓ ਦੇ ਇਸ ਐਸ ਐਚ ਓ ਦੇ ਅੰਡਰ ਪੈਂਦਾ ਵਾ।
ਕੀ ਲੱਗਦਾ ਕੀ ਕਾਰਨ ਹੈਗਾ ਜਿਹੜਾ ਕਾਰਵਾਈ ਨਹੀਂ?
ਉਲਟਾ ਉਲਟਾ ਕਾਰਵਾਈ ਕਿਉਂ ਨਹੀਂ ਹੋਈ? ਉਲਟਾ ਉਹਦੇ ਉੱਤੇ ਪਰਚੇ ਕੀਤੇ ਗਏ ਨੇ। ਤੇਈ ਚੌਵੀ ਦਾ ਪਰਚਾ ਕੀਤਾ ਗਿਆ, ਛੱਬੀ ਦੇ ਪਰਚੇ ਦੀ ਵੀ ਜਿਹੜੀ ਆਵਾਜ਼ ਆਈ ਸੀ। ਫਿਰ ਜਦੋਂ ਸਾਨੂੰ ਪਤਾ ਲੱਗਾ, ਅਸੀਂ ਸਿਵਲ ਸਰਜਨ ਪਠਾਨਕੋਟ ਸਾਹਿਬ ਨੂੰ ਮਿਲੇ ਜਾ ਕੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਬਿਲਕੁਲ ਜਿਹੜਾ ਵਾ ਨਜਾਇਜ਼ ਨਹੀਂ ਹੋਣ ਦੇਵਾਂਗੇ। ਜੇ ਇਹਦੇ 'ਤੇ ਸੱਟਾਂ ਉਹਨਾਂ ਨੇ ਝੂਠੀਆਂ ਬਣਾ ਕੇ ਛੱਬੀ ਦਾ ਪਰਚਾ ਦਰਜ ਕੀਤਾ, ਅਸੀਂ ਬੋਰਡ ਬਣਾ ਕੇ ਇਹਨੂੰ ਰੱਦ ਕਰਾਂਗੇ। ਅਸੀਂ ਜਿਹੜਾ ਤੁਸੀਂ ਸਵਾਲ ਕਰਦੇ ਕਿ ਕੀ ਲੱਗਦਾ, ਇਹ ਕੀ ਲੱਗਦਾ, ਇਹ ਹੁਣ ਐਸ ਐਚ ਓ ਸਾਹਿਬ ਜਾਣੇ ਵੀ ਕਿਉਂ ਝੂਠੇ ਪਰਚੇ ਕਰਦਾ, ਕਿਉਂ ਇਹਨਾਂ ਦੀ ਗੱਲ ਨਹੀਂ ਸੁਣਦਾ, ਜਿਨ੍ਹਾਂ ਦੇ ਨਾਲ ਸੱਟਾਂ ਵੱਜੀਆਂ ਉਹਨਾਂ ਦੀ ਮਦਦ ਕਿਉਂ ਨਹੀਂ ਕਰਦਾ, ਬਣਦੀ ਕਾਰਵਾਈ ਜਿਨ੍ਹਾਂ ਨੇ ਸੱਟਾਂ ਲਾਈਆਂ ਕਿਉਂ ਨਹੀਂ ਕੀਤੀ ਜਾਂਦੀ। ਅਗਲਾ ਪੁਆਇੰਟ ਹੈ ਜੀ ਪਿੰਡ ਖਿਆਲਾ। ਪਿੰਡ ਖਿਆਲੇ ਦੇ ਵਿੱਚ ਸਲਾਰੀਆ ਸਾਹਿਬ ਜੀ, ਜੋਗਿੰਦਰ ਸਿੰਘ ਜੀ ਸਲਾਰੀਆ ਆਪਣੇ ਸਕੇ ਭਰਾ ਦੀ ਹਵੇਲੀ ਦੇ ਉੱਤੇ ਕਬਜ਼ਾ ਕਰ ਰਿਹਾ ਵਾ। ਜਦੋਂ ਉਹਨਾਂ ਨੇ ਮਨ੍ਹਾ ਕੀਤਾ, ਉਹਦੇ ਵਰਕਰ ਲਿਆਂਦੇ, ਉਹਨੇ ਇੱਥੇ ਆ ਕੇ ਥਾਣੇ ਆ ਕੇ ਰਿਪੋਰਟ ਕੀਤੀ ਆ। ਥਾਣੇ ਵਾਲੇ ਨੇ, ਐਸ ਐਚ ਓ ਸਾਹਿਬ ਨੇ ਕੋਈ ਉਹਦੀ ਸੁਣਵਾਈ ਨਹੀਂ ਕੀਤੀ। ਡਿਪਟੀ ਸਾਹਿਬ ਦੇ ਨਾਲ ਮੈਂ ਖੁਦ ਸੰਪਰਕ ਕੀਤਾ। ਜਦੋਂ ਡਿਪਟੀ ਸਾਹਿਬ ਨਾਲ ਸੰਪਰਕ ਕੀਤਾ, ਉਹਨੇ ਐਸ ਐਚ ਓ ਸਾਹਿਬ ਨੂੰ ਕਿਹਾ ਵੀ ਤੇਰੀ ਡਿਊਟੀ ਕੀ ਬਣਦੀ ਆ, ਤੂੰ ਕੀ ਨਹੀਂ ਕਰਦਾ। ਉਸ ਟਾਈਮ 'ਤੇ ਮੰਨੇ ਆ। ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਵਰਕਰ ਲਾਏ, ਉਹਨਾਂ ਵਰਕਰਾਂ ਨੂੰ ਉਹਨਾਂ ਨੇ ਕੁੱਟਿਆ ਮਾਰਿਆ, ਉਹਦੀ ਇਹਨਾਂ ਕੋਲ ਵੀਡੀਓ ਬਣੀ ਆ, ਪਰ ਐਸ ਐਚ ਓ ਸਾਹਿਬ ਨੇ ਕੋਈ ਜਿਹੜਾ ਉਹਨੇ ਗ- ਉਹਦੇ 'ਤੇ ਕਾਰਵਾਈ ਨਹੀਂ ਕੀਤੀ। ਉਲਟਾ ਵਰਕਰਾਂ ਨੂੰ ਜਾ ਕੇ ਡੱਕਦਾ ਰਿਹਾ ਵੀ ਤੁਸੀਂ ਕੰਮ ਨਾ ਕਰੋ, ਕੱਲ੍ਹ ਆ ਜਾਓ, ਪਰਸੋਂ ਆ ਜਾਓ, ਹਰਾਸਮੈਂਟ ਕਰਦਾ ਰਿਹਾ ਰਿਹਾ। ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਸਤਾਰਾਂ ਤਰੀਕ ਨੂੰ, ਸਤਾਰਾਂ ਜੁਲਾਈ ਨੂੰ ਅਸੀਂ ਮਾਜਰਾ ਪਿੰਡ ਦੇ ਵਿੱਚ ਮੀਟਿੰਗ ਲਾਈ ਸੀ। ਉਹਦੇ ਵਿੱਚ ਪੇਪਰ ਦੇ ਵਿੱਚ ਦੇ ਕੇ ਆਏ ਹਾਂ, ਚਾਹੇ ਆਪਣਾ ਪ੍ਰੈਸ ਦੇ ਵਿੱਚ ਦੇ ਕੇ ਆਏ ਹਾਂ ਵੀ ਭਾਈ ਇਹਦੇ 'ਤੇ ਕੋਈ ਕਾਰਵਾਈ ਕੀਤੀ ਜਾਏ, ਝੂਠੇ ਪਰਚੇ ਰੱਦ ਕੀਤੇ ਜਾਣ, ਬਣਦੀਆਂ ਕਾਰਵਾਈਆਂ ਕੀਤੀਆਂ ਜਾਣ, ਨਹੀਂ ਤਾਂ ਕੋਈ ਸਖਤ ਐਕਸ਼ਨ ਲਿਆ ਜਾਊਗਾ। ਸੂਬਾ ਕੋਰ ਕਮੇਟੀ ਦੇ ਧਿਆਨ ਵਿੱਚ ਲਿਆ ਕੇ, ਪਰ ਇੱਥੇ ਕੋਈ ਕਾਰਵਾਈ ਨਹੀਂ ਹੋਈ। ਪੱਚੀ ਤਰੀਕ ਨੂੰ ਦ- ਦੁਬਾਰਾ ਪ੍ਰੈਸ ਵਿੱਚ ਗਏ ਹਾਂ ਅਤੇ ਫਿਰ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ ਵੀ ਦੋ ਦਿਨ ਦੇ ਦਿਓ, ਫਿਰ ਇਹਨਾਂ ਨੂੰ ਦੋ ਦਿਨ ਵੀ ਦਿੱਤੇ ਆ। ਅਸੀਂ ਸ
ਅੱਗੇ ਦਾ ਐਕਸ਼ਨ ਕੀ ਹੋਏਗਾ ਜੇ ਨਹੀਂ ਕਾਰਵਾਈ ਕੋਈ ਹੋਈ?
ਆ ਪਹਿਲਾਂ ਤਾਂ ਅਸੀਂ ਇੱਥੇ ਲਗਾਤਾਰ ਬੈਠਾਂਗੇ, ਦੋ ਦਿਨ ਬੈਠਦੇ ਹਾਂ, ਚਾਰ ਦਿਨ ਬੈਠਦੇ ਹਾਂ, ਛੇ ਦਿਨ ਬੈਠਦੇ ਹਾਂ, ਲਗਾਤਾਰ ਸਾਡਾ ਸੂਬਾ ਕੋਰ ਕਮੇਟੀ ਦੇ ਨਾਲ, ਮੈਂ ਖੁਦ ਸੂਬਾ ਕੋਰ ਕਮੇਟੀ ਦਾ ਮੈਂਬਰ ਹਾਂ, ਲਗਾਤਾਰ ਉਹਨਾਂ ਦੇ ਨਾਲ ਸੰਪਰਕ 'ਚ ਆ। ਨਹੀਂ ਹੁੰਦਾ ਤਾਂ ਸਾਡੇ ਕੋਲ ਬਹੁਤ ਸਾਰੇ ਐਕਸ਼ਨ ਹੋਰ ਹੈਗੇ ਨੇ, ਪੰਜਾਬ ਲੈਵਲ ਦੇ ਹੈਗੇ, ਇੰਡੀਆ ਲੈਵਲ ਦੇ ਹੈਗੇ ਆ, ਕਰਾਂਗੇ। ਇਹਨੂੰ ਇਹ ਇੱਕ ਵਾਰੀ ਸੁਧਾਰ ਕੇ ਜਾਵਾਂਗੇ ਕਿ ਜੋ ਤੇਰੀ ਡਿਊਟੀ ਬਣਦੀ, ਤੂੰ ਪਬਲਿਕ ਸਰਵੈਂਟ ਆ ਤੇ ਪਬਲਿਕ ਸਰਵੈਂਟ ਬਣ ਕੇ ਹੀ ਰਹੋ।
ਜੀ ਆਪਣਾ
ਕਵਲਜੀਤ ਕੌਰ।
ਕੀ ਗੱਲਬਾਤ ਹੈ ਜਿਹੜਾ ਤੁਸੀਂ ਧਰਨਾ ਲਾਇਆ ਥਾਣੇ ਦੇ ਬਾਹਰ ਤਾਰਾਗੜ੍ਹ?
ਇਹ ਸਰ ਮਤਲਬ ਮੌਕੇ ਦਾ ਜਿਹੜਾ ਐਸਐਚਓ ਹੈ ਨਾ ਸਾਡੇ ਤਾਰਾਗੜ੍ਹ ਥਾਣੇ ਦਾ, ਇਹ ਸਾਡੇ ਨਾਲ ਮਤਲਬ ਬਹੁਤ ਜ਼ਿਆਦਾ ਧੱਕੇਸ਼ਾਹੀ ਕਰ ਰਿਹਾ ਹੈ। ਝੂਠੇ ਮਤਲਬ ਲੋਕਾਂ ਦੇ ਉੱਤੇ ਕੇਸ ਦਰਜ ਕਰੀ ਜਾਣ ਡਿਆ ਆ। ਕਿਸੇ ਤੇ ਛੱਬੀ ਦਾ ਪਰਚਾ ਕਰ ਦਿੰਦਾ ਹੈ, ਕਿਸੇ ਤੇ ਚੋਰੀ ਦਾ ਪਰਚਾ ਕਰ ਦਿੰਦਾ ਹੈ, ਐਵੇਂ ਦੇ ਮਤਲਬ ਪਰਚਾ ਜਿਹੜਾ ਕਰ ਦਿੰਦਾ ਹੈ। ਤੇ ਸਾਡੀ ਤੇ ਇਹਨਾਂ ਗਾੜੀ ਇਹੋ ਰਿਕੁਐਸਟ ਆ ਵੀ ਇਨਕੁਆਰੀ ਕਰੋ, ਇਨਕੁਆਰੀ ਕਰਕੇ ਜੋ ਵੀ ਮਤਲਬ ਸਹੀ ਹੈਗਾ ਆ, ਉਹ ਇਨਸਾਫ ਦੀ ਗੱਲ ਕਰੋ, ਤੁਸੀਂ ਸਾਡੇ ਨਾਲ ਇਨਸਾਫ ਕਰੋ।
ਜਿਵੇਂ ਦੇਖਿਆ ਕਿ ਕਹਿੰਦੇ ਵੀ ਕਾਫੀ ਪੁਰਾਣੀ ਗੱਲ ਹੋ ਗਈ ਹੈ, ਕਈ ਇਹਨੂੰ ਮੌਕੇ ਦਿੱਤੇ ਨੇ, ਪਰ ਉਸ ਦੇ ਬਾਵਜੂਦ ਇਹਨਾਂ ਨੇ ਵੱਲੋਂ ਕੋਈ ਕਾਰਵਾਈ ਨਹੀਂ ਉੱਤੇ ਕੀਤੀ ਗਈ, ਅਮਲ 'ਚ ਨਹੀਂ ਲਿਆਂਦੀ ਗਈ। ਫਿਰ ਅੱਗੇ ਕੀ ਕਦਮ ਹੈ?
ਅੱਗੇ ਤਾਂ ਕਦਮ ਇਹੀ ਹੈ ਕਿ ਮਤਲਬ ਇਹਨਾਂ ਨਾਲ ਇਸ ਤਰ੍ਹਾਂ ਹੀ ਮੱਥਾ ਲਾ ਕੇ ਬੈਠੇ ਰਵਾਂਗੇ ਜਿੰਨ ਤੱਕ ਇਨਸਾਫ ਨਹੀਂ ਸਾਨੂੰ ਦਿੰਦੇ।